ਤਾਂ ਖਬਰ ਸੰਗਰੂਰ ਤੋਂ ਹੈ, ਜਿੱਥੇ ਕਿ ਪੀਆਰਟੀਸੀ ਅਤੇ ਪਨਬੱਸ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਸੰਗਰੂਰ ਦੇ ਬੱਸ ਸਟੈਂਡ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਇਲਜ਼ਾਮ ਲਗਾਇਆ ਕਿ ਅੱਜ ਸਿਰਫ ਗੇਟ ਰੈਲੀ ਕਰਨੀ ਸੀ, ਜਿਸ ਕਾਰਨ ਪੁਲਿਸ ਮੁਲਾਜ਼ਮਾਂ ਨੇ ਆਗੂਆਂ ਨੂੰ ਸਵੇਰੇ ਹੀ ਘਰਾਂ ਦੇ ਵਿੱਚ ਚੁੱਕ ਲਿਆ। ਉਹਨਾਂ ਦੱਸਿਆ ਕਿ ਜਦੋਂ ਅਸੀਂ ਇੱਥੇ ਸਵੇਰੇ ਆ ਕੇ ਰੈਲੀ ਦੀ ਤਿਆਰੀ ਕਰ ਰਹੇ ਸੀ ਤਾਂ ਸਾਡੇ ਮੁਲਾਜ਼ਮਾਂ ਨੂੰ ਇੱਥੋਂ ਵੀ ਪੁਲਿਸ ਮੁਲਾਜ਼ਮਾਂ ਨੇ ਅਰੈਸਟ ਕਰ ਲਿਆ, ਜਿਸ ਕਾਰਨ ਅੱਜ ਪੀਆਰਟੀਸੀ ਤੇ ਪਨਬੱਸ ਦੇ ਕੱਚੇ ਮੁਲਾਜ਼ਮਾਂ ਨੇ ਆਪਣੇ ਉੱਤੇ ਪੈਟਰੋਲ ਛਿੜਕ ਲਿਆ ਤੇ ਬੋਤਲਾਂ ਦੇ ਵਿੱਚ ਪੈਟਰੋਲ ਭਰ ਕੇ ਹੱਥਾਂ ਦੇ ਵਿੱਚ ਫੜ ਲਿਆ ਤੇ ਕਿਹਾ ਕਿ ਸਾਨੂੰ ਪੁਲਿਸ ਇੱਥੋਂ ਵੀ ਧੱਕੇ ਨਾਲ ਚੁੱਕੇਗੀ ਤਾਂ ਅਸੀਂ ਆਪਣੇ ਆਪ ਨੂੰ ਅੱਗ ਲਵਾ ਦੇਵਾਂਗੇ। ਜਿਹੜਾ ਮੁਲਾਜ਼ਮ ਸਾਡੇ ਨਾਲ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕਰੇਗਾ, ਅਸੀਂ ਉਸ ਨੂੰ ਜੱਫੀ ਪਾ ਲਾਂਗੇ ਤੇ ਦੋਨੋਂ ਹੀ ਅੱਗ ਦੇ ਵਿੱਚ ਸੜ ਜਾਵਾਂਗੇ।
ਬਿਲਕੁਲ ਜੀ, ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਵੀ ਪਹਿਲਾਂ ਵੀ ਚਾਰ ਸਾਲ ਹੋ ਗਏ ਸਰਕਾਰ ਨਾਲ ਸਾਨੂੰ ਪੰਜਾਹ ਤੋਂ ਵੱਧ ਮੀਟਿੰਗਾਂ ਹੋ ਚੁੱਕੀਆਂ ਨੇ, ਜੋ ਕਿ ਸਾਡੇ ਹੱਕੀ ਮੰਗਾਂ ਨੇ। ਬਾਕੀ ਅੱਜ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਕਿਲੋਮੀਟਰ ਦੇ ਟੈਂਡਰ ਖੁੱਲਣ ਦੇ ਸੰਬੰਧ ਦੇ ਵਿੱਚ ਧਰਨਾ ਲੱਗਿਆ, ਜਦ ਕਿ ਜਥੇਬੰਦੀ ਦਾ ਕੋਈ ਪ੍ਰੋਗਰਾਮ ਨਹੀਂ ਸੀ ਇਦਾਂ ਦਾ। ਅੱਜ ਸਿਰਫ ਗੇਟ ਰੈਲੀਆਂ, ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਗੇਟ ਰੈਲੀਆਂ ਦਾ ਹੀ ਪ੍ਰੋਗਰਾਮ ਸੀ, ਜਦ ਕਿ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਸਾਡੇ ਆਗੂਆਂ ਨਾਲ ਨਜਾਇਜ਼ ਧੱਕਾ ਕਰਕੇ ਸਵੇਰ ਚਾਰ ਵਜੇ ਜਾਂ ਰਾਤੀ ਬੰਦੇ ਨੂੰ ਅਰੈਸਟ ਕੀਤਾ ਗਿਆ, ਤਾਂ ਹੀ ਸਾਡੇ ਵੱਲੋਂ ਅੱਜ ਇਹ ਪ੍ਰੋਟੈਸਟ ਕਰਕੇ ਰੋਡ ਬੰਦ ਕੀਤਾ ਗਿਆ।
ਕਦੋਂ ਕਿੱਥੇ ਅਰੈਸਟ ਕੀਤੇ ਗਏ ਜੀ?
ਆਪਾਂ ਘਰਾਂ ਵਿੱਚ ਹੀ, ਪਿੰਡਾਂ ਵਿੱਚ ਜਾ ਕੇ ਜੋ ਸਾਡੇ ਸੀਨੀਅਰ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਅੱਜ ਸਵੇਰੇ ਸ਼ਾਂਤਮਈ ਪ੍ਰੋਟੈਸਟ ਸੀਗਾ ਜੀ?
ਹਾਂਜੀ ਹਾਂ, ਅੱਜ ਬਿਲਕੁਲ ਕੋਈ ਪੀਆਰਟੀ ਪੀਆਰਟੀਸੀ ਦੇ ਵਿੱਚ ਕੋਈ ਬਲੌਕ ਕਰਨ ਦਾ, ਕੋਈ ਹੜਤਾਲ ਦਾ ਕੋਈ ਪ੍ਰੋਗਰਾਮ ਸੀ। ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਸ਼ਾਂਤੀਪੂਰਵਕ ਰੋਡ ਤੋਂ ਸਾਈਡ ਤੇ ਹੋ ਕੇ ਗੇਟ ਰੈਲੀਆਂ ਕਰਨ ਦਾ ਪ੍ਰੋਗਰਾਮ ਸੀ, ਜਦ ਕਿ ਇਹ ਸਾਨੂੰ ਮਜਬੂਰਨ ਰੋਡ ਤੇ ਬੈਠਣਾ ਪਿਆ, ਹੜਤਾਲ ਕਰਨੀ ਪਿਆ, ਜਦ ਕਿ ਸਾਡੇ ਆਗੂਆਂ ਨਾਲ, ਸੀਨੀਅਰ ਆਗੂਆਂ ਨਾਲ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਧੱਕਾ ਕਰਕੇ ਘਰਾਂ ਵਿੱਚੋਂ ਘਰਾਂ ਜਾ ਕੇ ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੇ ਆਗੂਆਂ ਨੂੰ ਅਰੈਸਟ ਕੀਤਾ ਗਿਆ।
ਪੈਟਰੋਲ ਦੀਆਂ ਬੋਤਲਾਂ ਤੁਸੀਂ ਫੜੀਆਂ ਨਹੀਂ?
ਬਿਲਕੁਲ ਜੀ, ਬਿਲਕੁਲ, ਅਸੀਂ ਆਪਣੇ ਅਦਾਰੇ ਨੂੰ ਬਚਾਉਣ ਵਾਸਤੇ ਬਿਲਕੁਲ ਤਤਪਰ ਹਾਂ। ਅਸੀਂ ਆਪਣੇ ਬੱਚਿਆਂ ਦਾ ਪੇਟ ਪਾਲਣ ਵਾਸਤੇ ਦਸ ਦਸ ਸਾਲ ਹੋ ਗਏ, ਪੰਦਰਾਂ ਪੰਦਰਾਂ ਸਾਲ ਹੋ ਗਏ ਅਸੀਂ ਇਸ ਅਦਾਰੇ ਵਿੱਚ ਕੰਮ ਕਰ ਰਹੇ ਹਾਂ, ਜਦ ਕਿ ਮਾਨ ਸਰਕਾਰ ਆਈ ਸੀ, ਸਾਨੂੰ ਲਾਰੇ ਲਾ ਕੇ ਲੋਟੂ ਸਰਕਾਰ ਆਈ ਸੀ ਵੀ ਤੁਹਾਨੂੰ ਰੋਜ਼ਗਾਰ ਤੁਹਾਡੇ ਪੱਕੇ ਕੀਤੇ ਜਾਣਗੇ। ਅੱਜ ਇਹ ਕਹਾੜਾ ਬਾਰ-ਬਾਰ ਸਾਡੇ ਤੇ ਕਿਲੋਮੀਟਰਾਂ ਦਾ ਕਹਾੜਾ ਲੈ ਕੇ ਆ ਰਿਹਾ, ਜਦ ਕਿ ਅਸੀਂ ਸਰਕਾਰ ਨੂੰ ਮੀਟਿੰਗਾਂ ਦੇ ਵਿੱਚ ਦੱਸ ਚੁੱਕੇ ਹਾਂ ਵੀ ਇਹ ਕਿਲੋਮੀਟਰਾਂ ਦਾ ਜੋ ਕਿਲੋਮੀਟਰ ਗੱਡੀਆਂ ਨੇ ਸਾਡੇ ਮਹਿਕਮੇ ਨੂੰ ਖੋਰਾ ਲਾ ਰਹੀਆਂ ਨੇ, ਘਾਟੇ ਦਾ ਸੌਦਾ ਨੇ। ਬਿਲਕੁਲ ਸਾਡੇ ਜੋ ਮੁਲਾਜ਼ਮ ਸਾਥੀ ਨੇ ਉਹਨਾਂ ਨੂੰ ਘਰ ਤੋਰਨ ਦਾ ਇਹ ਵਸੀਲਾ ਨੇ ਇੱਕ। ਸੋ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਪਹਿਲਾਂ ਵੀ ਮੀਟਿੰਗਾਂ ਕਰ ਚੁੱਕੇ ਹਾਂ, ਇਹ ਇਹਨਾਂ ਨੂੰ ਇਹ ਅੱਗੇ ਸਟੈਂਡ ਕਰੀ ਜਾਂਦੇ ਆ, ਤਰੀਕਾਂ ਲੈ ਕੇ ਅੱਗੇ ਸਟੈਂਡ ਕਰੀ ਜਾਂਦੇ ਆ, ਪਰ ਇਹਨੂੰ ਵਾਪਸ ਨਹੀਂ ਲੈ ਰਹੇ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, Punjab roadways Punbus P R T C contract worker union Sangrur depot ਤੋਂ ਸੈਕਟਰੀ ਹੈ ਜੀ।
ਅੱਜ ਤੁਸੀਂ ਧਰਨਾ ਲਗਾਇਆ, ਹੱਥ ਵਿੱਚ ਬੋਤਲਾਂ ਪੈਟਰੋਲ ਦੀਆਂ, ਕੀ ਕਰ ਰਹੇ?
ਇਹਦਾ ਕਾਰਨ ਇਹੀ ਹੈ ਜੀ ਵੀ ਬਿਲਕੁਲ ਸਾਡਾ ਅੱਜ ਕੋਈ ਵੀ ਪ੍ਰੋਗਰਾਮ ਨਹੀਂ ਸੀਗਾ ਧਰਨਾ ਲਗਾਉਣ ਦਾ ਜਾਂ ਬੱਸਾਂ ਬੰਦ ਕਰਨ ਦਾ।
ਅੱਜ ਅਠਾਈ ਤਰੀਕ ਆ, ਅਠਾਈ ਤਰੀਕ ਨੂੰ ਪਨਬੱਸ ਦੇ ਵਿੱਚ ਜੋ ਕਿਲੋਮੀਟਰ ਗੱਡੀਆਂ ਨੇ, ਉਹਨਾਂ ਦਾ ਟੈਂਡਰ ਖੋਲ੍ਹਿਆ ਜਾਣਾ ਸੀ, ਜਦ ਕਿ ਜਥੇਬੰਦੀ ਨੇ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਹੀ ਕਾਲ ਦਿੱਤੀ ਸੀ ਵੀ ਅਠਾਈ ਤਰੀਕ ਨੂੰ ਇੱਕ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਗੇਟ ਰੈਲੀਆਂ ਕੀਤੀਆਂ ਜਾਣਗੀਆਂ, ਕੋਈ ਵੀ ਸਰਵਿਸ ਨੂੰ ਪ੍ਰਭਾਵਿਤ ਨਹੀਂ ਕੀਤਾ ਜਾਊ, ਕਹਿਣ ਦਾ ਭਾਵ ਕੋਈ ਸਰਵਿਸ ਬੰਦ ਨਹੀਂ ਕੀਤੀ ਜਾਊਗੀ। ਪਰ ਅੱਜ ਮਜਬੂਰਨ ਜੋ ਸਾਡੇ ਆਗੂ ਸਾਹਿਬਾਨ ਨੇ, ਖੁਦ ਮੇਰੇ ਘਰ ਵੀ ਰਾਤ ਪੁਲਿਸ ਨੇ ਰੇਡ ਮਾਰੀ ਹੈ, ਸਾਡੇ ਆਗੂ ਸਾਹਿਬਾਨਾਂ ਨੂੰ, ਜਥੇਬੰਦੀ ਦੇ ਸੀਨੀਅਰ ਆਗੂ ਸਾਹਿਬਾਨਾਂ ਨੂੰ ਰਾਤ ਅਰੈਸਟ ਕੀਤਾ ਗਿਆ ਹੈਗਾ, ਜਿਸ ਦੇ ਵਿਰੋਧ ਦੇ ਵਿੱਚ ਅੱਜ ਪੀਆਰਟੀਸੀ ਪਨਬੱਸ ਮੁਕੰਮਲ ਅਸੀਂ ਬੱਸ ਸਟੈਂਡ ਗੱਡੀਆਂ ਰੋਡਾਂ ਤੇ ਟੇਢੀਆਂ ਕਰਕੇ ਪੈਟਰੋਲ ਦੀਆਂ ਬੋਤਲਾਂ ਹੱਥ 'ਚ ਲੈ ਕੇ ਬੰਦ ਕੀਤਾ। ਇਹ ਪੈਟਰੋਲ ਦੀਆਂ ਬੋਤਲਾਂ ਅਸੀਂ ਤਾਂ ਲਈਆਂ ਨੇ, ਜੇ ਕੋਈ ਪੁਲਿਸ ਪ੍ਰਸ਼ਾਸਨ ਸਾਡਾ ਧੱਕਾ ਕਰਦੀ ਆ, ਅਸੀਂ ਖੁਦ ਨੂੰ ਅੱਗ ਲਾ ਕੇ ਇਹਨਾਂ ਨੂੰ ਜੱਫੀਆਂ ਪਾ ਕੇ ਖੁਦ ਵੀ ਮਰਾਂਗੇ, ਨਾਲ ਪ੍ਰਸ਼ਾਸਨ ਨੂੰ ਵੀ ਮਾਰਾਂਗੇ। ਪਰ ਅਸੀਂ ਅੱਜ ਸਾਡੇ ਕਹਿ ਦਈਏ ਵੀ ਅਦਾਰੇ ਦੀ ਲੜਾਈ ਆ, ਅਦਾਰੇ ਨੂੰ ਬਚਾਉਣ ਦੀ ਲੜਾਈ ਆ। ਕਿਲੋਮੀਟਰ ਗੱਡੀਆਂ ਸਾਡੇ ਅਦਾਰੇ ਨੂੰ ਘੁਣਵਾ ਖਾਂਦੀਆਂ ਨੇ। ਵੀ ਜਿਹੜੀ ਨਿਕੰਮੀ ਸਰਕਾਰ ਆ ਭਗਵੰਤ ਮਾਨ ਦੀ, ਜੋ ਵੱਡੇ ਵੱਡੇ ਵਾਅਦੇ ਕਰਕੇ ਸਾਡੇ ਨਾਲ ਸੱਤਾ ਦੇ ਵਿੱਚ ਆਈ ਸੀ, ਚਾਰ ਸਾਲ ਹੋ ਚੁੱਕੇ ਨੇ, ਅਦਾਰੇ ਦੇ ਵਿੱਚ ਇੱਕ ਵੀ ਆਪਣੀ ਮਾਲਕੀ ਵਾਲੀ ਬੱਸ ਨਵੀਂ ਪਾਈ ਨਹੀਂ ਪਾਈ। ਜੋ ਤੁਸੀਂ ਵੱਡੇ ਵੱਡੇ ਸਟੀਕਰਾਂ ਵਾਲੀਆਂ ਜੋ ਪ- ਪੈਪਸੂ ਰੋਡਵੇਜ਼ ਲਿਖਿਆ ਹੋਇਆ ਤੁਸੀਂ ਦੇਖਦੇ ਹੋ, ਸਭ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ, ਜੋ ਕਿ ਵੱਡੇ ਵੱਡੇ ਪ੍ਰਾਈਵੇਟ ਘਰਾਣਿਆਂ ਦੀਆਂ ਗੱਡੀਆਂ ਨੇ। ਪਰ ਹੁਣ ਫੇਰ ਇੱਕ ਹੋਰ ਇੱਕ ਇੱਕ ਲੜੀ ਦੇ ਹੋਰ ਤਹਿਤ ਕਿਲੋਮੀਟਰ ਗੱਡੀਆਂ ਦਾ ਜੋ ਟੈਂਡਰ ਆ, ਉਹ ਸਾਡੇ ਤੇ ਲੈ ਕੇ ਆਈ ਹੈ ਸਰਕਾਰ।
ਅੱਜ ਸੰਗਰੂਰ ਤੋਂ ਤੁਹਾਡੇ ਬੰਦੇ ਕੋਈ ਅਰੈਸਟ ਕੀਤੇ ਹੈ?
ਅੱਜ ਸੰਗਰੂਰ ਤੋਂ ਸਾਡੇ ਸੂਬਾ ਆਗੂ ਨੂੰ ਤੇ ਸਾਡੇ ਘਰ ਵੀ ਅਰੈਸਟ ਪਈ ਹੈ। ਸੂਬਾ ਆਗੂ ਜੀ ਅਰੈਸਟ ਕਰੇ ਹੋਏ ਨੇ, ਸਾਡੇ ਵਾਈਸ ਸੂਬਾ ਆਗੂ ਭਵਾਨੀਗੜ੍ਹ ਅਰੈਸਟ ਕਰ ਰੱਖੇ ਨੇ। ਜਿੰਨੇ ਸਾਡੇ ਸਾਥੀਆਂ ਨੇ ਪਹਿਲੇ ਟਾਈਮ ਤੋਂ ਆ ਕੇ ਉਰੇ ਗੱਡੀਆਂ ਖੜਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਅਰੈਸਟ ਕੀਤਾ ਹੋਇਆ ਸਰਕਾਰ ਨੇ, ਇਹਨੇ ਪੁਲਿਸ ਪ੍ਰਸ਼ਾਸਨ ਨੇ।
ਵੀ ਇਹ ਪੈਟਰੋਲ ਗਲਤ ਹੈ ਵੀ ਇਸ ਤਰੀਕੇ ਨਾਲ ਕਿਸੇ ਦੇ।
ਸਭ ਜਦੋਂ ਸਾਡੀ ਕਹਿ ਦਈਏ ਵੀ ਰੁਜ਼ਗਾਰ ਤੇ ਸਾਡੇ ਭਵਿੱਖ ਤੇ ਸਾਡੇ ਸਾਡਾ ਸਾਰਾ ਕੁਝ ਹੀ ਖਤਮ ਹੋ ਰਿਹਾ, ਫਿਰ ਸਾਡੀ ਗਲਤ ਗਲਤ ਸਭ ਕੁਝ ਨਹੀਂ ਦੇਖਦੇ, ਅਸੀਂ ਮਰ ਜਾਂਗੇ ਜਾਂ ਮਾਰਾਂਗੇ। ਸਾਡੇ ਕੋਲ ਇੱਕੋ ਹੀ ਟੀਚਾ ਹੈਗਾ, ਸਾਡੇ ਅਦਾਰੇ ਨੂੰ ਬਚਾਉਣਾ, ਆਪਣੇ ਰੁਜ਼ਗਾਰ ਨੂੰ ਬਚਾਉਣਾ, ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਉਣਾ।
ਕੋਈ ਵੀ ਨਹੀਂ ਚੱਲੇਗੀ ਜੀ, ਸਾਰੀ ਬੱਸਾਂ ਬੰਦ ਨੇ।
ਫਿਲਹਾਲ ਅਸੀਂ ਟੇਢੀਆਂ ਕਰਤੀਆਂ, ਸਾਰੀਆਂ ਬੱਸਾਂ ਬੰਦ ਨੇ ਜੀ। ਸੰਗਰੂਰ ਡਿਪੂ ਦੇ ਵਿੱਚੋਂ ਕੋਈ ਵੀ ਗੱਡੀ ਨਹੀਂ ਚੱਲੂਗੀ।